ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਔਲਖ ਦੇ ਵਿੱਚ। ਔਲਖਾਂ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਇੱਕ ਬਹੁਤ ਟੌਪ ਕਲਾਸ ਪੂਰੀ ਉੱਚੀ ਲੰਮੀ ਕੱਦ ਕਾਠ ਵਾਲੀ ਪੂਰੀ ਸ਼ੌਕੀਨ ਮੈਂਹ ਤੁਹਾਡੇ ਲਈ ਲੈ ਕੇ ਆਏ ਆ ਮਿੱਤਰੋ। ਸੂਈ ਸਵਾਈ ਆ ਇਹ ਕਰਮ ਵਾਲੀ, ਬਿਲਕੁਲ ਤਾਜ਼ੀ ਹੋਈ ਸੂਈ, ਅੱਜ ਹੀ ਇਹਨੇ ਬੱਚੇ ਨੂੰ ਜਨਮ ਦਿੱਤਾ ਵਾ। ਜੇਰ ਵਗੈਰਾ ਇਹਨੇ ਪਾਤੀ ਆ ਸਾਡੇ ਆਉਣ ਤੋਂ ਪਹਿਲਾਂ ਮਿੱਤਰੋ। ਕਿੰਨੇ ਦੁੱਧ ਦੀ ਮਾਲਕਣ ਆ, ਕਿੰਨਵਾਂ ਸੂਆ ਇਹ ਸੂੰਦੀ ਆ, ਕੀ ਇਹਦੇ ਢਾਂਚੇ ਦੀ ਬਾਡੀ ਬਣਤਰ ਆ, ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰ ਲੈਂਦੇ ਆ। ਆਓ ਪਹਿਲਾਂ ਇਹਦੀ ਡਿਟੇਲ ਜਾਣਦੇ ਆ, ਫਿਰ ਮਿਲਦੇ ਆ ਅਗਲੀ ਕਾਰਵਾਈ। ਵੀਰੇ ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਬਾਈ? ਅੱਛਾ, ਆਪਣਾ ਨਾਮ ਦੱਸ ਦਈਏ ਕਿਰਾਂ ਦੀ ਵੀਰੇ?
ਨਾਂ ਜੀ ਮੇਰਾ ਸੁਖਦੀਪ ਸਿੰਘ।
ਸੁਖਦੀਪ ਸਿੰਘ।
ਹਾਂਜੀ
ਸੁਖਦੀਪ ਬਾਈ, ਦੋ ਜਾਨਵਰ ਵੇਚਣੇ ਹਨਾ, ਇੱਕ ਮੱਝ ਤੇ ਇੱਕ ਕੱਟਾ।
ਹਾਂਜੀ ਹਾਂਜੀ।
ਮੈਂ ਇਹਦੀ ਕੀ ਡਿਟੇਲ ਆ ਸੁਖਦੀਪ ਬਾਈ?
ਇਹ ਮੈਂਹ ਜੀ ਆਪਾਂ ਤੋਕੜੀ ਲਈ ਸੀਗੀ, ਯਾਨੀ ਕਿ ਬਾਰਾਂ ਤੇਰਾਂ ਕਿਲੋ ਦੁੱਧ ਸੀਗਾ ਉਹਦੇ ਵੀ, ਬਣੀ ਨਹੀਂ ਸੀ, ਖਾਲੀ ਲਈ ਸੀਗੀ।
ਠੀਕ ਆ, ਠੀਕ ਆ ਵੀਰੇ, ਖਾਲੀ ਲਈ ਸੀ।
ਹਾਂਜੀ, ਆਪਣੇ ਕੋਲੇ ਬਣੀ ਆ ਕੇ।
ਠੀਕ ਆ ਵੀਰੇ, ਠੀਕ ਆ।
ਹਾਂਜੀ
ਕਿੰਨਾ ਦੁੱਧ? ਬਾਰਾਂ ਤੇਰਾਂ ਕਿਲੋ ਤੋਕੜੀ ਦੇਈ ਗਈ ਹੈ।
ਹਾਂਜੀ, ਤੋਕੜ
ਹੂੰ, ਐਤਕੀ ਕੀ ਉਮੀਦ ਆ ਫਿਰ ਤੈਨੂੰ ਬਾਈ?
ਐਕਤੀ ਵੇਖੋ, ਜਾਣੀ ਕਿ ਪੰਦਰਾਂ ਪਲੱਸ ਦੀ ਤਾਂ ਹੈਗੀ ਆ ਜੀ।
ਹਾਂ, ਦੇਣਾ ਚਾਹੀਦਾ, ਜਿਵੇਂ ਪਲੀ ਪੁਲੀ ਆ ਮੈਂ ਕਰਮ ਵਾਲੀ, ਵੱਡੀ ਵੱਡੀ ਬਹੁਤ ਆ ਮੈਂ ਹਨਾ।
ਹਾਂਜੀ, ਆਪਾਂ ਬਾਹਲਾ ਨਹੀਂ ਕਹਿੰਦੇ। ਹਾਂਜੀ ਹਾਂਜੀ ਹਾਂਜੀ
ਹੂੰ, ਢਾਂਚਾ ਢੂੰਚਾ ਵੀ ਚੰਗਾ ਹਨਾ।
ਹਾਂਜੀ।
ਹੂੰ, ਅੱਛਾ ਵੀਰੇ, ਇਹਦਾ ਮਤਲਬ ਕੱਟਾ ਦੇ ਗਈ ਕਿ ਕੱਟੀ ਬਾਈ?
ਇਹ ਕੱਟਾ ਜੀ,
ਤੇ ਸੂਈ ਕਦੋਂ ਕੁ ਆ ਵੀਰੇ ਇਹ?
ਇਹ ਸੂਈ ਆ ਜੀ ਸਵੇਰ ਸੱਤ ਵਜੇ ਦੇ ਦੀ ਜੀ।
ਜੇਰ ਜੂਰ ਪਾਤੀ ਇਹਨੇ ਬਈ ਸੁਖਦੀਪ?
ਹਾਂਜੀ, ਜੇਰ ਪਾਤੀ ਜੀ। ਜੇਰ ਤੋਂ ਜਾਣੀ ਕਿ ਪੈਣ ਤੋਂ ਪਹਿਲਾਂ ਸੀ ਇਹ ਬਈ ਢਾਈ ਤਿੰਨ ਕਿਲੋ ਬੋਲਾ ਕੱਢਤਾ ਸੀਗਾ ਜੀ।
ਖਾਲੀ ਕਰਤੀ ਸੀਗੀ ਆ, ਫਿਰ ਬਹਿਣਾ ਆਪਣਾ ਔਖਾ ਸੌਖਾ ਹੋ ਜਾਂਦਾ।
ਹਾਂਜੀ ਬਈ, ਹਾਂਜੀ ਹਾਂਜੀ, ਵੀ ਜੇਰ ਵੀ ਜੀ ਫੇਰ ਹੀ ਪੈਂਦੀ ਆ।
ਹਾਂ ਠੀਕ ਹੈ ਬਾਈ। ਹੂੰ, ਅੱਛਾ ਵੀਰੇ, ਰੇਟ ਕੀ ਰਹੂਗਾ ਬਾਈ ਇਹਦਾ?
ਹਾਂਜੀ, ਜੇ ਖਾਲੀ ਕੀਤੀ ਜਾਵੇ। ਇਹਦਾ ਰੇਟ ਜੀ ਆਪਾਂ ਇੱਕ ਅੱਸੀ ਦੀ ਦੇ ਦਾਂਗੇ ਜੀ।
ਇੱਕ ਅੱਸੀ ਦੀ ਮਾਨਤਾਨ ਕਰ ਦਾਂਗੇ ਵਿੱਚੋਂ ਵੀਰੇ।
ਹਾਂਜੀ, ਕਰ ਦਿਆਂਗੇ ਜੀ।
ਠੀਕ ਹੈ, ਤੋਰੀਏ ਵੀਰੇ, ਖੋਲੇਗਾ ਮਾੜਾ ਜਿਹਾ ਇਹਨੂੰ, ਕੱਢੀਏ ਬਾਹਰ ਭਰਾ।
ਹਰਮਨ ਖੋਲ,
ਹਾਂ ਪਿਊਸ ਲੈ ਵੀ ਮਿੱਤਰੋ, ਸੂਈ ਸਵਾਈ ਆ ਕਰਮ ਵਾਲੀ, ਮਗਰ ਇਹਦੇ ਕੱਟਾ ਵਾ। ਅੱਜ ਹੀ ਇਹ ਸੂਈ ਆ ਜਿਹੜੀ ਸੁਬਾਹ ਇਹਨੇ ਬੱਚੇ ਨੂੰ ਜੇਰ ਜੂਰ ਪਾਤੀ ਹੈ, ਬੱਚੇ ਨੂੰ ਜਿਹੜਾ ਇਹਨੇ ਜਨਮ ਕੱਟੇ ਨੂੰ ਦੇਤਾ ਵਾ ਕਰਮ ਵਾਲੀ ਨੇ।
ਹਰਮਨ ਨੇੜੇ ਰਹਿ ਮਾੜਾ ਜਿਹਾ।
ਬਾਡੀ ਬਣਤਰ ਦੀ ਖੁੱਲੀ ਡੁੱਲੀ ਐ ਨਹੀਂ ਹੋ ਜੀ, ਬਾਡੀ ਬਣਤਰ ਦੀ ਖੁੱਲੀ ਡੁੱਲੀ ਆ। ਮੈਂ ਉਂਝ ਵੀ ਪਲੀ ਸੰਭੀ ਆ ਮਿੱਤਰੋ ਕਰਮ ਵਾਲੀ, ਐਨ ਸਾਹਣ ਵਾਂਗੂ ਫਿੱਟੀ ਪਈ ਆ ਬਾਈ ਨੇ ਚਾਰ ਚੂਰ ਪਾ ਕੇ ਸੋਹਣੀ ਤਿਆਰ ਕੀਤੀ ਹੋਈ ਆ ਬਾਈ ਕਰਮਾਂ ਵਾਲੀ, ਜਿੰਨੀ ਵੀ ਹੈਗੀ ਡਾਢੀ ਤਿਆਰ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ ਮਿੱਤਰੋ। ਮਗਰ ਇਹਦੇ ਕੱਟਾ ਵਾ ਤੇ ਦੁੱਧ ਪੰਦਰਾਂ ਕਿਲੋ ਟੌਰਾਂ ਨਾਲ ਹੱਸ ਕੇ ਦੇ ਜੂਗੀ, ਕੋਈ ਕਹਿਣ ਵਾਲੀ ਗੱਲ ਨਹੀਂ ਗੀ, ਕਿਉਂਕਿ ਮੈਂ ਦੱਸਦੀ ਆ। ਥਣ ਥੁਣ ਬਹੁਤ ਚੰਗਾ ਲੱਗਾ ਬਾਈ, ਤੁਹਾਨੂੰ ਆਪ ਕੇ ਕੋਲੇ ਆਏ ਨੂੰ ਪਸੰਦ ਆਊਗਾ। ਥਣ ਥੁਣ ਦਾ ਸਾਈਜ਼, ਥਣ ਦਾ ਪ੍ਰੈਸ਼ਰ, ਥਣ ਦਾ ਜੋਸ਼ ਬਾਈ ਓਕੇ ਆ ਜਮਾਂ। ਉਹ ਫਿਰ ਥਣ ਨੂੰ ਲੱਗ ਗਿਆ ਮੂੰਹ ਬੱਚਾ ਨਾ ਕੱਟਿਆ।
ਹਾਂਜੀ, ਉਹ
ਹੂੰ, ਲੈ ਮਿੱਤਰੋ, ਸਾਡੇ ਆਉਣ ਤੋਂ ਪਹਿਲਾਂ ਪਸਮੀ ਖੜੀ ਆ, ਮੈਂ ਤੁਹਾਨੂੰ ਦੱਸੂਗੀ ਵੀ ਬਾਕੀ ਬੱਚਾ ਮੂੰਹ ਮਾਰ ਗਿਆ, ਇੱਕ ਥਣ ਚੁੰਗ ਗਿਆ, ਕਿਉਂਕਿ ਬਾਈ ਹੁਣ ਨਵਾ ਨਵੂ ਕੇ ਬੱਚਾ ਕੋਲੇ ਹੀ ਬੰਨਤਾ ਸੀ ਮੈਂ ਇਹਦੇ, ਉਵੇਂ ਓਕੇ ਆ ਜਮਾਂ। ਹੱਡਾਂ ਪੈਰਾਂ ਦੀ ਬਹੁਤ ਖੁੱਲੀ ਡੁੱਲੀ ਨਰੋਈ ਬਹੁਤ ਆ, ਮੈਂ ਕਰਮ ਵਾਲੀ ਨਿੱਗਰ ਬਹੁਤ ਆ। ਰੇਟ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਪੈਂਦਾ ਕਰਮ ਵਾਲੀ ਦਾ। ਆ ਬਾਈ ਹੁਣ ਇੱਕ ਕੱਟਾ ਵੀਰੇ, ਉਮਰੋਂ ਕਿਵੇਂ ਬਾਈ?
ਇਹ ਜੀ ਦੋ ਦੰਦ ਆ ਜੀ, ਦੋ ਦੇ ਜਾਣੀ ਕਿ ਬਰਾਬਰ ਕਰ ਗਿਆ ਜੀ।
ਦੋ ਦੰਦ ਦੇ ਬਰਾਬਰ ਕਰ ਗਿਆ ਹੈ।
ਹਾਂਜੀ।
ਠੀਕ ਆ ਬਾਈ, ਇਹ ਕਿੰਨੀ ਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦੀ ਮਾਂ ਦਾ ਦੁੱਧ ਜੀ ਆਪਣੇ ਨਾ ਨੱਥੇ ਵਾਲੇ ਆ, ਮੈਂ ਭੈਣ ਕਿਆਂ ਨੂੰ ਦਿੱਤੀ ਆ ਉਹ।
ਠੀਕ ਆ।
ਤੇ ਜਾਣੀ ਕਿ ਅੱਜ ਵੀ ਮੈਂ ਜੇ ਕਿਸੇ ਨੇ ਵੇਖਣੀ ਹੋਵੇ ਵੀ ਇੱਕੀ ਬਾਈ ਕਿਲੋ ਤੇ ਮੈਂ ਚੱਲ ਰਹੀ ਹੈ ਜੀ।
ਹੂੰ ਇਹ ਇਹਦੀ ਮਾਂ ਹੈ। ਠੀਕ ਆ ਬਾਈ।
ਹਾਂਜੀ, ਇਹਦੀ ਮਾਂ ਜੀ।
ਅੱਛਾ, ਇਹ ਸੀਮਨ ਕਿਹੜੇ ਦਾ ਆ ਗਿਆ ਬਈ ਟੀਕੇ ਦਾ?
ਇਹ ਜੀ ਹੈਗਾ ਏ ਬੀ ਸੀ ਮੰਨ ਕੇ ਚੱਲੋ ਸੀਮਨ ਬੈਂਕ ਦਾ ਕੋਈ ਜੀ, ਬੁੱਲ ਦਾ ਨਹੀਂ ਮੈਨੂੰ ਚੇਤਾ।
ਵੀ ਮੰਨ ਲਾ ਹੈ ਏ ਬੀ ਐਸ ਵਾਲੀ ਬੈਂਕ ਦਾ, ਅੱਜ ਬੁੱਲ ਦਾ ਨਹੀਂ ਪਤਾ ਹੈ।
ਹਾਂਜੀ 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 ਹਾਂਜੀ, ਬੁੱਲ ਦਾ ਨਹੀਂ ਜੀ ਚੇਤਾ ਮੈਨੂੰ ਵੀ।
ਠੀਕ ਆ ਵੀਰੇ, ਬਹੁਤ ਕੱਟਾ ਵੀ ਸ਼ਕੀਨ ਸਕੂਨ ਬਹੁਤ ਆ ਹਨਾ।
ਹਾਂਜੀ ਹਾਂਜੀ
ਹੂੰ ਅੱਛਾ, ਇਹ ਵੀ ਵੇਚ ਦਿਆਂਗੇ ਵੀਰੇ? ਇਹ ਕਿੰਨੇ ਦਾ ਦੇ ਦਿਆਂਗੇ ਕੱਟਾ ਬਾਈ?
ਹਾਂਜੀ, ਵੇਚ ਦਿਆਂਗੇ ਜੀ। ਇਹ ਵੀਰੇ ਫੋਨ ਤੇ ਕਰ ਲਾਂਗੇ ਆਪਾਂ।
ਠੀਕ ਹੈ ਬਾਈ।
ਹਾਂਜੀ
ਲੈ ਮਿੱਤਰੋ, ਕੱਟੇ ਦਾ ਰੇਟ ਬਾਈ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਲਊਗਾ। ਥੱਲੋਂ ਥੱਲੋਂ ਕੱਟਾ ਬਹੁਤ ਸ਼ੁੱਧ ਆ ਕਰਮਾਂ ਵਾਲਾ, ਦੇਖ ਸਕਦੇ ਹੋ ਤੁਸੀਂ।
ਹਾਂਜੀ
ਓਕੇ ਆ ਜਾਵਾਂ। ਔਰ ਬਾਕੀ ਥੱਲੋਂ ਥੱਲੋਂ ਸ਼ੁੱਧ ਬਹੁਤ ਆ ਕੱਟਾ ਜਿੰਨਾ ਹੈਗਾ। ਬਾਕੀ ਮਾਂ ਦਾ ਪੱਖ ਆ ਗਿਆ, ਪਿਓ ਵਾਲਾ ਪੱਖ ਆ ਜਿਹੜਾ ਉਹ ਵੀਰਾ ਵਾਲੇ ਸੀਮਨ ਬੈਂਕ ਦਾ, ਏ ਬੀ ਐਸ ਵਾਲਿਆਂ ਦਾ, ਪਰ ਉਹਦੇ ਬਾਰੇ ਪਿਓ ਦਾ ਨਹੀਂ ਪਤਾ ਵੀ ਕਿਹੜੇ ਦਾ ਵਾ, ਵੀ ਮੰਨ ਲਓ ਇਹਨਾਂ ਨਹੀਂ ਕਨਫਰਮ ਹੈਗਾ ਬਾਈ ਨੂੰ।
ਹਾਂਜੀ ਹਾਂਜੀ।
ਮਾਂ ਤੇ ਇੱਕ ਵਾਰੀ ਕੈਮਰਾ ਮਾਰੀ ਦੀ ਇੱਧਰਲੇ ਪਾਸੇ ਜਿਹੜੀ ਮੱਝ ਖੜੀ ਇਹਦੇ ਤੇ ਆਹ ਮਿੱਤਰੋ ਮੈਂ ਆ ਜਿਹੜੀ ਪੂਰੀ ਡਬਲ ਮੈਂ ਆ, ਉੱਚੀ ਲੰਮੀ, ਕੋਈ ਛੋਟੀ ਮੰਨ ਕੇ ਨਾ ਆ ਵੀ ਕਹਿੰਦੀਆਂ ਘੁੰਮਦੀਆਂ ਮਈਆਂ ਦੇ ਵਿੱਚ ਮੈਂ ਦੀ ਐਂਟਰੀ ਆ ਕਰਮ ਵਾਲੀ ਦੀ। ਬਰੀਕ ਸਿੰਗ ਦੇ ਵਿੱਚ, ਬਿਲਕੁਲ ਕਾਗਜ਼ੀ ਚਮੜੀ ਦੇ ਵਿੱਚ ਆ, ਲੇਵੇ ਪੱਖ ਤੋਂ ਸਾਫ ਸੁਥਰੀ ਆ, ਡਾਢੀ ਚੰਗੀ ਆ ਜਿੰਨੀ ਹੈਗੀ ਆ। ਸੁਜੇਰ ਜੂਰ ਓਕੇ ਪਾਤੀ ਆ, ਕੱਟੇ ਨੂੰ ਇਹਨੇ ਜਨਮ ਦਿੱਤਾ ਵਾ। ਚੋਣ ਚਾਣ ਦਾ ਸੌ ਦਾ ਸੌ ਨਿਕਲਿਆ ਹੋਇਆ। ਬਾਈ ਹੁਣਾਂ ਨੇ ਮੰਨ ਲਓ ਜਿਹੜੇ ਨੂੰ ਦੋ ਢਾਈ ਕਿਲੋ ਬੋਲਾ ਕੱਢਿਆ ਹੋਇਆ ਇਹਦੇ ਥੱਲੋਂ, ਖਾਲੀ ਕੀਤੀ ਤਾਂ ਕਰਕੇ ਬੈਠੀ ਆ ਹੌਲੀ ਹੋ ਕੇ ਥੱਲੋਂ। ਮਿੱਤਰੋ, ਨੰਬਰ ਕਿੰਨਾ ਆ ਗਿਆ ਸੁਖਦੀਪ ਬਾਈ?
ਆਪਣਾ ਨੰਬਰ ਹੈਗਾ ਇਕਿਆਸੀ ਚਾਰ ਚੌਂਹਠ ਜ਼ੀਰੋ ਉਣੰਜਾ ਉਣੰਜਾ, ਇਕਿਆਸੀ ਚਾਰ ਚੌਂਹਠ ਜ਼ੀਰੋ ਉਣੰਜਾ ਉਣੰਜਾ।
ਹੂੰ ਇੱਕ ਵਾਰੀ ਹੋਰ ਬੋਲ ਦਿਓ ਸੁਖਦੀਪ ਬਾਈ ਜੀ। ਇਸ ਨੰਬਰ ਤੇ ਕਰ ਲਿਓ ਸੁਖਦੀਪ ਵੀਰੇ ਨਾਲ ਤੁਸੀਂ ਗੱਲਬਾਤ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਔਲਖ, ਜ਼ਿਲ੍ਹਾ ਹੈਗਾ ਫਰੀਦਕੋਟ।